ਹੁਣ ਆਪਾਂ ਪਹੁੰਚ ਗਏ ਸ਼ਹਿਰ, ਪਰਲੇ ਪਾਸੇ ਸ਼ਹਿਰ ਰਹਿ ਗਿਆ ਇੱਧਰ। ਤੇ ਆਹ ਮੇਨ ਰੋਡ ਆ ਜਿਹੜੀ ਟੱਪਦੀ ਆ, ਬਠਿੰਡਾ ਅਬੋਹਰ ਗੰਗਾ ਨਗਰ ਜਾਂਦੀ ਆ ਇਹ ਰੋਡ। ਇੱਧਰ ਸਾਰੀ ਮਾਰਕੀਟ ਆ ਆਹ ਸਾਰੀ। ਸ਼ਹਿਰ ਭਲਾਂ ਦੀ ਛੋਟਾ ਹੈ, ਪਰ ਵੱਡੇ ਵੱਡੇ ਕਲਾਕਾਰ ਇੱਥੋਂ ਹੋਏ ਆ, ਜਿਵੇਂ ਲਾਈਕ ਗੁਰਦਾਸ ਮਾਨ, ਜਾਨੀ, ਦੀਪਕ ਢਿੱਲੋਂ, ਹਾਕਮ ਸੂਫੀ ਸਾਹਿਬ ਜੀ। ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਰੇ ਸਬਸਕ੍ਰਾਈਬ ਕਰ ਲਓ ਤੇ ਜੋ ਨਾਲ ਬੈਲ ਆਈਕਨ ਆ ਉਸ ਨੂੰ ਜ਼ਰੂਰ ਪ੍ਰੈਸ ਕਰ ਲਓ। ਅੱਜ ਆਪਾਂ ਜਾ ਰਹੇ ਹਾਂ ਸ਼ਹਿਰ ਤੇ ਇੱਕ ਤਾਂ ਗੱਡੀ ਦੇ ਨੰਬਰ ਪਲੇਟਾਂ ਵਗੈਰਾ ਲਾਉਣੀਆਂ ਸੀਗੀਆਂ, ਦੂਸਰਾ ਗੱਡੀ ਦਾ ਜਿਹੜਾ ਕੰਮ ਕਰਾਉਣਾ ਸੀ, ਸਰਵਿਸ ਵਗੈਰਾ ਕਰਾਉਣੀ ਸੀਗੀ। ਤੇ ਜਿਹੜੇ ਆਪਾਂ ਸ਼ਹਿਰ ਜਾ ਰਹੇ ਹਾਂ, ਇਹ ਹੈ ਤਾਂ ਇੱਕ ਛੋਟੀ ਜਿਹੀ ਮੰਡੀ, ਪਰ ਇੱਥੋਂ ਬਹੁਤ ਸਾਰੇ ਵੱਡੇ ਵੱਡੇ ਕਲਾਕਾਰਾਂ ਨੇ ਜਨਮ ਲਿਆ ਤੇ ਆਪਣਾ ਨਾਮ ਨਾਮਾ ਖੱਟਿਆ ਤੇ ਬਹੁਤ ਵੱਡੇ ਵੱਡੇ ਜਿਹੜੇ ਸਿਆਸਤਦਾਨ ਆ ਇੱਥੋਂ ਇਸ ਸ਼ਹਿਰ ਤੋਂ ਟਿਕਟ ਲੈ ਕੇ ਲੜਦੇ ਰਹੇ ਆ ਤੇ ਬਹੁਤ ਵੱਡੇ ਜਿਹੜੇ ਸਿਆਸਤਦਾਨ ਹੋਏ ਆ, ਉਹਨਾਂ ਨੇ ਆਪਣਾ ਕੈਰੀਅਰ ਇੱਥੋਂ ਇਸੇ ਸ਼ਹਿਰ ਤੋਂ ਸ਼ੁਰੂ ਕੀਤਾ ਸੀਗਾ ਤੇ ਜਿਹੜੇ ਕਾਫੀ ਲੰਮੇ ਚੱਲੇ ਆ ਤੇ ਮੁੱਖ ਮੰਤਰੀ ਵੱਡੇ ਅਹੁਦਿਆਂ ਤੱਕ ਰਹੇ ਆ। ਤੇ ਚਲੋ ਚੱਲਦੇ ਆ, ਦਿਖਾਉਣੇ ਆ ਤੁਹਾਨੂੰ ਸ਼ਹਿਰ ਦਾ ਵਿਊ। ਹੁਣ ਆਪਾਂ ਪਹੁੰਚ ਗਏ ਸ਼ਹਿਰ, ਪਰਲੇ ਪਾਸੇ ਸ਼ਹਿਰ ਰਹਿ ਗਿਆ ਇੱਧਰ। ਤੇ ਆਹ ਮੇਨ ਰੋਡ ਆ ਜਿਹੜੀ ਟੱਪਦੀ ਆ, ਬਠਿੰਡਾ ਅਬੋਹਰ ਗੰਗਾ ਨਗਰ ਜਾਂਦੀ ਹੈ ਇਹ ਰੋਡ। ਤੇ ਆਪਾਂ ਲਵਾਉਣੀਆਂ ਗੱਡੀ ਦੀਆਂ ਨੰਬਰ ਪਲੇਟਾਂ। ਆਹ ਰੋਡ ਦੇ ਨਾ ਲੈਫਟ ਰਾਈਟ ਸਾਈਡ ਬਹੁਤ ਸਾਰੀਆਂ ਦੁਕਾਨਾਂ ਕਾਰ ਰਿਪੇਅਰਿੰਗ ਦੀਆਂ, ਡੈਂਟਿੰਗ ਪੇਂਟਿੰਗ ਦੀਆਂ। ਤੇ ਆਪਾਂ ਇੱਥੋਂ ਹੁਣ ਕਰਦੇ ਹਾਂ ਪਤਾ ਤੇ ਲਵਾਵਾਂਗੇ ਕਾਰ ਦੀਆਂ ਨੰਬਰ ਪਲੇਟਾਂ। ਕੋਲੇ ਆਏ ਸੀਗੇ ਤੇ ਬਾਈ ਦੀ ਦੁਕਾਨ ਦਾ ਨਾਮ ਆ ਕਾਰ ਅਸੈਸਰੀਜ਼ ਮਾਨਵਾਰਸ। ਤੇ ਬਾਈ ਤੋਂ ਲਵਾਵਾਂਗੇ ਹੁਣ ਪਲੇਟਾਂ ਸਰਕਾਰੀ, ਕਿਉਂਕਿ ਜਿਹੜਾ ਪ੍ਰਾਈਵੇਟ ਪਲੇਟਾਂ ਨਾ ਯਾਰ, ਉਹਨੂੰ ਰੋਕ ਲੈਂਦੇ ਆ ਜਿਹੜੇ ਟ੍ਰੈਫਿਕ ਵਾਲੇ ਮੁਲਾਜ਼ਮ ਖੜੇ ਹੁੰਦੇ ਆ, ਰੋਕ ਲੈਂਦੇ ਆ। ਤੇ ਸਰਕਾਰੀ ਲਵਾ ਰਹੇ ਹੁਣ ਆਪਾਂ। ਚਲੋ ਛੋਟੇ ਮੋਟੇ ਸ਼ਹਿਰਾਂ 'ਚ ਤਾਂ ਚੱਲ ਜਾਂਦਾ, ਵੱਡੇ ਸ਼ਹਿਰਾਂ 'ਚ ਨਹੀਂ ਜਾਣ ਦਿੰਦੇ, ਐਂਟਰ ਨਹੀਂ ਹੋਣ ਦਿੰਦੇ ਜਿਹੜੀਆਂ ਆਪਣੇ ਦੂਜੀਆਂ ਪਲੇਟਾਂ ਹੁੰਦੀਆਂ ਆਮ। ਤੇ ਇਹਦਾ ਬਾਈ ਦਾ ਸਪੈਸ਼ਲ ਕੰਮ ਹੀ ਇਹ ਆ ਨੰਬਰ ਪਲੇਟਾਂ ਵਗੈਰਾ।
ਤੇ ਮੈਟ ਮੂਟ ਦਾ ਕੰਮ ਵੀ ਕਰਦਾ ਬਾਈ। ਇੱਧਰ ਸਾਰੀ ਮਾਰਕੀਟ ਆ ਆਹ ਸਾਰੀ। ਗਾਂਹ ਅੱਗੇ ਮੈਂ ਇੱਥੋਂ ਆਪਣੀ ਗੱਡੀ ਦਾ ਇੱਕ ਰਵੀ ਮੁੰਡਾ, ਉਹ ਤੋਂ ਡੈਂਟਿੰਗ ਪੇਂਟਿੰਗ ਦਾ ਕੰਮ ਕਰਾਇਆ ਸੀਗਾ। ਆ ਟੁੱਟਦੇ ਤਾਂ ਨਹੀਂ ਬਾਈ ਇਹ
ਨਹੀਂ ਬਈ, ਟੁੱਟਦੇ ਨਹੀਂ। ਇਹ ਪਲੇਟ ਟੁੱਟਣ ਨਹੀਂ ਦਿੰਦੇ ਗੇ।
ਫਰੇਮ ਜੇ ਹੈ?
ਇਹੀ ਫਾਇਦਾ ਹੁੰਦਾ, ਪਲੇਟ ਟੁੱਟਣ ਨਹੀਂ ਦਿੰਦੇ ਇਹ।
ਅੱਛਾ ਅੱਛਾ, ਕੀ ਇਹ ਪਲਾਸਟਿਕ ਦਾ ਕਰਕੇ ਟੁੱਟ ਜਾਣ?
ਨਾ ਨਾ ਨਾ, ਪਲੇਟ ਦੀ ਸੇਵਿੰਗ ਵਾਸਤੇ ਹੀ ਹੈ ਇਹ।
ਅੱਛਾ, ਠੀਕ ਹੈ ਠੀਕ ਹੈ। ਆ ਸਾਰਾ ਬਾਈ ਕੋਲ ਸਮਾਨ ਪਿਆ। ਨੰਬਰ ਪਲੇਟਾਂ ਲਵਾ ਕੇ ਹੁਣ ਆਪਾਂ ਆ ਗਏ ਸੀ ਇੱਧਰ ਸ਼ਹਿਰ ਵੱਲ ਨੂੰ। ਤੇ ਇਹ ਆ ਜੀ ਸ਼ਹਿਰ ਗਿੱਦੜਬਾਹਾ, ਛੋਟਾ ਜਿਹਾ ਸ਼ਹਿਰ ਆ ਵੈਸੇ ਤਾਂ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਘੰਟਾ ਘਰ। ਸ਼ਹਿਰ ਭਲਾਂ ਦੀ ਛੋਟਾ ਹੈ, ਪਰ ਵੱਡੇ ਵੱਡੇ ਕਲਾਕਾਰ ਇੱਥੋਂ ਹੋਏ ਆ, ਜਿਵੇਂ ਲਾਈਕ ਗੁਰਦਾਸ ਮਾਨ, ਜਾਨੀ, ਦੀਪਕ ਢਿੱਲੋਂ, ਹਾਕਮ ਸੂਫੀ ਸਾਹਿਬ ਜੀ, ਹੋਰ ਬਹੁਤ ਸਾਰੇ, ਮਿਹਰ ਮਿੱਤਰ ਜੀ, ਅਸ਼ੋਕ ਮਸਤੀ ਜੀ, ਇਹ ਸਾਰੇ ਇੱਥੋਂ ਦੇ ਜੰਮਪਲ ਆ। ਤੇ ਜੇ ਰਾਜਨੀਤੀ ਦੀ ਗੱਲ ਕਰੀਏ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਹੈਗਾ, ਤੇ ਬਹੁਤ ਸਾਰੇ ਵੱਡੇ ਵੱਡੇ ਲੀਡਰਾਂ ਨੇ ਇੱਥੋਂ ਹੀ ਆਪਣਾ ਸਿਆਸੀ ਕਰੀਅਰ ਸ਼ੁਰੂ ਕੀਤਾ। ਪਰ ਵੈਸੇ ਐਡਾ ਡਿਵੈਲਪ ਨਹੀਂ ਹੋਇਆ ਜਿਸ ਹਿਸਾਬ ਨਾਲ ਇੱਥੋਂ ਬਹੁਤ ਵੱਡੇ ਵੱਡੇ ਲੀਡਰ ਇੱਥੇ ਰਹਿ ਕੇ ਗਏ ਆ। ਹੁਣ ਇਸ ਟਾਈਮ ਹਰਦੀਪ ਸਿੰਘ ਡਿੰਪੀ ਢਿੱਲੋਂ ਇੱਥੋਂ ਦੇ MLA ਆ ਤੇ ਉਹ ਕਰ ਰਹੇ ਆ ਸੀਵਰੇਜ ਵਗੈਰਾ ਦਾ ਕੰਮ ਕਰ ਰਹੇ ਆ। ਬਾਕੀ ਚਲੋ ਟਾਈਮ ਪਿਆ ਜੀ ਉਹਨਾਂ ਕੋਲੇ ਵੀ। ਤੇ ਇਹ ਆ ਜੀ ਘੰਟਾ ਘਰ। ਕਹਿੰਦੇ ਪਹਿਲਾਂ ਇੱਥੇ ਨਾ ਜਦੋਂ ਘੰਟੇ ਘੰਟੇ ਬਾਅਦ ਜਿਵੇਂ ਆਪਣੇ ਨੀ ਅਲਾਰਮਾਂ ਤੇ ਵੱਜਦਾ ਹੁੰਦਾ, ਸੇਮ ਉੱਥੇ ਵੱਜਦਾ ਸੀਗਾ। ਸਾਹਮਣੇ ਉਹ ਵੀ ਘੰਟਾ ਘਰ। ਤੇ ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀਗੇ ਤੇ ਸ਼ਾਮ ਨੂੰ ਲੌਕ ਹੋ ਜਾਂਦੇ ਸੀਗੇ, ਤਾਂ ਬਣਾਏ ਗਏ ਸੀਗੇ ਵੀ ਜਿਹੜੇ ਡਾਕੂ ਵਗੈਰਾ ਜਦੋਂ ਪਹਿਲਾਂ ਪੈ ਜਾਂਦੇ ਸੀ ਲੁੱਟਣ ਤੇ ਬੰਦ ਹੋ ਜਾਂਦਾ ਸੀ ਸ਼ਹਿਰ। ਸਾਹਮਣੇ ਦੇਖ ਰਹੇ ਹੋ ਤੁਸੀਂ ਰੇਲਵੇ ਸਟੇਸ਼ਨ। ਸ਼ਹਿਰ ਭਾਵੇਂ ਛੋਟਾ, ਪਰ ਵੱਡੇ ਵੱਡੇ ਸਟਾਰਾਂ ਨੂੰ ਜਨਮ ਦਿੱਤਾ ਇੱਥੋਂ ਦੀ ਪਾਣੀ ਨੇ, ਜਨਮ ਭੂਮੀ ਨੇ।